ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਫਸਟਲੀ ਮੈਂ ਤੁਹਾਨੂੰ ਇਹ ਫੁਲਕਾਰੀ ਦਿਖਾ ਰਹੀ ਹਾਂ। ਇਹ ਫੁਲਕਾਰੀ ਤੋਂ ਬਾਅਦ ਜਿਹੜਾ ਅੱਜ ਦੀ ਆਪਣੀ ਮੇਨ ਵੀਡੀਓ ਹੈ, ਉਹ ਹੈਗੀ ਜੀ ਪੰਜ ਡੱਬਿਆਂ ਵਾਲੀ ਛਿੰਦੀ ਦੀ ਬੂਟੀ। ਸੋ ਵੀਡੀਓ ਦੇ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਬਣੇ ਰਹੋ। ਸੋ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ, ਵੱਧ ਤੋਂ ਵੱਧ ਸਾਥ ਦਿਓ, ਸਪੋਰਟ ਕਰੋ, ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਹਾਂਜੀ, ਇਸ ਤਰ੍ਹਾਂ ਅਸੀਂ ਥੋੜੀ ਜਿਹੀ ਨੁੱਕਰ ਬਾਹਰ ਨੂੰ ਕੱਢ ਕੇ, ਹਨਾ ਵੀ, ਟਾਂਕਾ ਸ਼ੁਰੂ ਕਰਨਾ। ਇਸ ਕਾਰਨਰ ਤੋਂ ਸ਼ੁਰੂ ਕਰਾਂਗੇ। ਆ ਦੇਖੋ, ਉੱਪਰ ਨੂੰ ਗਏ, ਇੱਥੋਂ ਵੀ ਅਸੀਂ ਬਾਹਰ ਨੂੰ ਟਾਂਕਾ ਭਰਾਂਗੇ। ਤਾਂ ਟੇਢਾ ਕਰਕੇ ਟਾਂਕਾ ਭਰਨਾ ਹੈ, ਟੇਢਾ। ਬਹੁਤ ਸਾਰੀਆਂ ਮੇਰੀਆਂ ਭੈਣਾਂ ਦੀ ਰਿਕੁਐਸਟ ਆ ਰਹੀ ਸੀ ਕਿ ਦੀਦੀ ਪੰਜ ਡੱਬਿਆਂ ਵਾਲੀ, ਆ ਦੇਖੋ, ਇਹ 'ਚ ਪੰਜ ਬਾਕਸ ਬਣ ਰਹੇ ਨੇ, ਇੱਕ ਸੈਂਟਰ 'ਚ, ਚਾਰ ਸਾਈਡਾਂ ਤੇ, ਵੀਡੀਓ ਬਣਾਓ, ਹਨਾ। ਤਾਂ ਆਪਾਂ ਵੀਡੀਓ ਬਣਾ ਰਹੇ ਹਾਂ। ਫਿਰ ਇੱਥੋਂ ਸਿੱਧਾ ਇਹਦੇ ਸਾਹਮਣੇ ਇੱਧਰ ਨੂੰ, ਇੱਥੋਂ ਇਸ ਤਰ੍ਹਾਂ ਟੇਢਾ ਟਾਂਕਾ ਭਰਨਾ, ਠੀਕ ਹੈ? ਇਸ ਤਰ੍ਹਾਂ ਟੇਢਾ ਟਾਂਕਾ ਭਰਨਾ। ਮੈਂ ਥੋੜਾ ਜਿਹਾ ਜ਼ੂਮ ਕਰਾਂ, ਇੱਥੇ ਦਿਸ ਰਿਹਾ ਨਾ? ਥੋੜਾ ਜਿਹਾ ਟੇਢਾ ਟਾਂਕਾ ਆਪਾਂ ਭਰਿਆ। ਫਿਰ ਅਸੀਂ ਨੀਚੇ ਨੂੰ ਆਵਾਂਗੇ ਇੱਧਰ ਨੂੰ, ਇੱਥੋਂ ਅਸੀਂ ਇਸ ਤਰ੍ਹਾਂ ਥੋੜਾ ਜਿਹਾ ਟੇਢਾ ਟਾਂਕਾ। ਜਿੰਨੇ ਵੀ ਟਾਂਕੇ ਭਰਨੇ ਆ, ਇਹ ਅਸੀਂ ਸਾਰੇ ਟੇਢੇ ਭਰਨੇ ਆ। ਸੋ ਇਸ ਤਰ੍ਹਾਂ ਇਹ ਟਾਂਕਾ ਭਰਨ ਤੋਂ ਬਾਅਦ ਫਿਰ ਅਸੀਂ ਇੱਧਰ ਨੂੰ ਆਉਣਾ, ਇਹ ਵਾਲਾ ਬਾਕਸ ਕੰਪਲੀਟ ਕਰਨਾ, ਉੱਪਰ ਤੋਂ ਨੀਚੇ ਨੂੰ ਟੇਢਾ, ਉੱਪਰ ਤੋਂ ਨੀਚੇ ਨੂੰ ਟੇਢਾ। ਮੈਂ ਜ਼ੂਮ ਕਰ ਰਹੀ ਹਾਂ ਇੱਥੇ, ਇਸ ਤਰ੍ਹਾਂ, ਠੀਕ ਹੈ? ਇਸ ਤਰ੍ਹਾਂ ਟਾਂਕਾ ਭਰਨਾ। ਫਿਰ ਦੇਖੋ, ਆਹ ਉੱਪਰ ਨੂੰ ਜਾ ਰਿਹਾ, ਇਹਦੇ ਉੱਪਰ ਦੀ ਤਾਂ ਆਹ ਧਾਗੇ ਦੇ ਨੀਚੇ ਦੀ ਇਸ ਤਰ੍ਹਾਂ ਟਾਂਕਾ ਭਰਾਂਗੇ, ਠੀਕ ਹੈ? ਇਸ ਤਰ੍ਹਾਂ ਟੇਢਾ ਟਾਂਕਾ ਭਰਨਾ। ਮੈਂ ਥੋੜਾ ਜਿਹਾ ਜ਼ੂਮ ਕਰਾਂ, ਇੱਥੇ ਦਿਸ ਰਿਹਾ ਨਾ? ਥੋੜਾ ਜਿਹਾ ਟੇਢਾ ਟਾਂਕਾ ਆਪਾਂ ਭਰਿਆ। ਫਿਰ ਅਸੀਂ ਨੀਚੇ ਨੂੰ ਆਵਾਂਗੇ ਇੱਧਰ ਨੂੰ, ਇੱਥੋਂ ਅਸੀਂ ਇਸ ਤਰ੍ਹਾਂ ਥੋੜਾ ਜਿਹਾ ਟੇਢਾ ਟਾਂਕਾ। ਜਿੰਨੇ ਵੀ ਟਾਂਕੇ ਭਰਨੇ ਆ, ਇਹ ਅਸੀਂ ਸਾਰੇ ਟੇਢੇ ਭਰਨੇ ਆ। ਸੋ ਇਸ ਤਰ੍ਹਾਂ ਇਹ ਟਾਂਕਾ ਭਰਨ ਤੋਂ ਬਾਅਦ ਫਿਰ ਅਸੀਂ ਇੱਧਰ ਨੂੰ ਆਉਣਾ, ਇਹ ਵਾਲਾ ਬਾਕਸ ਕੰਪਲੀਟ ਕਰਨਾ, ਉੱਪਰ ਤੋਂ ਨੀਚੇ ਨੂੰ ਟੇਢਾ, ਉੱਪਰ ਤੋਂ ਨੀਚੇ ਨੂੰ ਟੇਢਾ। ਮੈਂ ਜ਼ੂਮ ਕਰ ਰਹੀ ਹਾਂ ਇੱਥੇ, ਇਸ ਤਰ੍ਹਾਂ, ਠੀਕ ਹੈ? ਇਸ ਤਰ੍ਹਾਂ ਟਾਂਕਾ ਭਰਨਾ।
ਫਿਰ ਦੇਖੋ ਆਹ ਉੱਪਰ ਨੂੰ ਜਾ ਰਿਹਾ, ਇਹਦੇ ਉੱਪਰ ਦੀ ਤਾਂ ਆਹ ਧਾਗੇ ਦੇ ਨੀਚੇ ਦੀ, ਇਸ ਤਰ੍ਹਾਂ ਟਾਂਕਾ ਭਰਾਂਗੇ। ਸੋ ਇਸ ਤਰ੍ਹਾਂ ਅਸੀਂ ਟਾਂਕਾ ਭਰਿਆ। ਇੱਧਰ ਅਸੀਂ ਇੱਥੇ ਉੱਪਰ ਵੱਲ ਨੂੰ ਜਾਵਾਂਗੇ। ਜਿਵੇਂ ਆਹ ਲਾਈਨ ਹੈ, ਮੈਂ ਧਾਗਾ ਹੁਣ ਪਰੇ ਕਰਦੀ ਹਾਂ, ਦੇਖੋ ਲਾਈਨ ਤੋਂ ਉੱਪਰ ਨੂੰ ਤੇ ਟੇਢਾ ਟਾਂਕਾ ਇਸ ਤਰ੍ਹਾਂ, ਇਸ ਤਰ੍ਹਾਂ ਟੇਢਾ ਟਾਂਕਾ ਭਰਨਾ। ਆਪਦੇ ਕੰਨਿਓ ਮੈਂ ਦੱਸਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦੀ ਹਾਂ, ਫਿਰ ਵੀ ਜੇਕਰ ਕਿਤੇ ਨਹੀਂ ਪਤਾ ਲੱਗਦਾ, ਦੇਖੋ ਹੁਣ ਅਸੀਂ ਧਾਗਾ ਉੱਪਰ ਦੀ ਲੈ ਕੇ ਜਾ ਰਹੇ ਹਾਂ, ਤਾਂ ਆਹ ਬਾਕਸ ਤੇ ਆ ਕੇ, ਆਹ ਵਾਲੇ ਬਾਕਸ ਤੇ ਆ ਕੇ ਅਸੀਂ, ਕਿ ਮੌਸਮ ਖਰਾਬ ਹੋਣ ਕਰਕੇ ਹਨਾ ਬਹੁਤ ਪਰੇਸ਼ਾਨੀ ਆ ਰਹੀ ਹੈ। ਸੋ ਆਹ ਧਾਗਾ ਅਸੀਂ ਇੱਧਰ ਜਮਾ ਇਹਦੇ ਸਾਹਮਣੇ ਵਾਲੇ ਬਾਕਸ ਵੱਲ ਲੈ ਕੇ ਆਵਾਂਗੇ, ਇੱਥੋਂ ਥੋੜਾ ਜਿਹਾ ਬਾਹਰ ਨੂੰ ਬਾਕਸ ਤੋਂ ਤੇ ਉੱਪਰ ਨੂੰ ਵੀ ਇਸ ਤਰ੍ਹਾਂ ਬਾਹਰ ਨੂੰ ਟੇਢਾ। ਮੈਂ ਆਪਦੇ ਕੰਨਿਓ ਬਹੁਤ ਨੇੜੇ ਕਰਕੇ ਦਿਖਾ ਰਹੀ ਹਾਂ ਹਨਾ, ਤੇ ਬਹੁਤ ਵਧੀਆ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਜੇ ਫੇਰ ਵੀ ਤੁਹਾਨੂੰ ਨਹੀਂ ਕਿਤੋਂ ਵੀ ਪਤਾ ਲੱਗਦਾ ਤਾਂ ਹੁਣ ਅਸੀਂ ਇਹਦੇ ਉੱਪਰ ਦੀ ਧਾਗਾ ਲੈ ਕੇ ਆਵਾਂਗੇ, ਇੱਧਰੋਂ ਬਾਹਰ ਨੂੰ ਤੇ ਅੰਦਰ ਵੱਲ ਨੂੰ ਆਏ ਟੇਢਾ ਉੱਪਰ ਨੂੰ, ਨੀਚੇ ਤੋਂ ਉੱਪਰ ਨੂੰ। ਸੋ ਜਿਹੜੀ ਹੜ੍ਹਾਂ ਦੀ ਮਾਰ ਪਈ ਹੈ ਬਹੁਤ ਜ਼ਿਆਦੇ, ਮਤਲਬ ਆਪਾਂ ਨੂੰ ਇੱਥੇ ਬੈਠੇ ਨੂੰ ਐਂ ਲੱਗਦਾ, ਪਰ ਉੱਥੇ ਜਦੋਂ ਹਾਲਾਤ ਦੇਖਦੇ ਆ ਨਾ ਵੀ ਬਹੁਤ ਮਾੜੇ ਆ। ਬੱਚਿਆਂ ਨੂੰ ਛੁੱਟੀਆਂ ਕਰਤੀਆਂ ਗੌਰਮੈਂਟ ਨੇ, ਤਾਂ ਬੱਚਿਆਂ ਦੀਆਂ ਕਲਾਸਾਂ ਲਵਾ ਰਹੇ ਆ ਘਰੇ ਬੈਠ ਕੇ ਆਨਲਾਈਨ। ਸਾਰੇ ਕੰਮਾਂ ਦੀ ਸੈਟਿੰਗ ਜਦੋਂ ਆਪਣੀ ਹੱਲ ਗਈ ਤਾਂ ਜਿੱਥੇ ਕਿਤੇ ਪਾਣੀ ਆਇਆ ਯਾਰ ਵੀ ਉਹਨਾਂ ਦਾ ਵਿਚਾਰਿਆਂ ਦਾ ਕਿੰਨਾ ਮਾੜਾ ਹਾਲ ਹੋਇਆ ਹੋਊਗਾ। ਸੋ ਪਲੀਜ਼ ਸਾਰੇ ਜਾਣੇ ਵੱਧ ਤੋਂ ਵੱਧ ਜਿੰਨੇ ਜੋਗਰੇ ਹੈਗੇ ਉਨੀ ਸਪੋਰਟ ਜ਼ਰੂਰ ਕਰੋ। ਲੋ ਜੀ, ਇਸ ਤਰ੍ਹਾਂ ਆਹ ਟਾਂਕਾ ਅਸੀਂ ਭਰ ਲਿਆ। ਹੁਣ ਤੁਸੀਂ ਧਿਆਨ ਨਾਲ ਦੇਖਣਾ, ਆਹ ਉੱਪਰ ਧਾਗਾ ਅਸੀਂ ਦੱਬ ਰਹੇ ਹਾਂ, ਆਹ ਵਾਲਾ ਅਸੀਂ ਚੱਕ ਰਹੇ ਹਾਂ। ਤਾਂ ਜੋ ਵੀ ਜਿੰਨੇ ਜੋਗਾ ਵੀ ਹੈਗਾ ਹਨਾ ਵੀ ਜ਼ਰੂਰ ਹੈਲਪ ਕਰੋ। ਖਾਣ ਪੀਣ ਦਾ ਰਾਸ਼ਨ ਪਾਣੀ ਬਹੁਤ ਲੋਕ ਲੈ ਕੇ ਜਾ ਰਹੇ ਹੈ, ਤਾਂ ਕੋਸ਼ਿਸ਼ ਕਰੋ ਵੀ ਜਦੋਂ ਪਾਣੀ ਉਤਰ ਗਿਆ ਉਦੋਂ ਬਾਅਦ ਜਿਹੜੇ ਲੋਕਾਂ ਨੂੰ ਜੋ ਜ਼ਰੂਰਤ ਪੈਂਦੀ ਆ, ਕੋਈ 10 ਜੋਗਰਾ, ਕੋਈ 20 ਜੋਗਰਾ, ਕੋਈ 50 ਜੋਗਰਾ, ਕੋਈ 1000 ਜੋਗਰਾ, ਉਨੀ ਉਨੀ ਹੈਲਪ ਜ਼ਰੂਰ ਕਰਿਓ। ਇਸ ਤਰ੍ਹਾਂ ਅਸੀਂ ਟਾਂਕਾ ਕੱਢਣਾ। ਹੁਣ ਆਪਾਂ ਵੀਡੀਓ ਵੱਲ ਇੱਕ ਵਾਰੀ ਧਿਆਨ ਦਈਏ। ਇਸ ਤਰ੍ਹਾਂ ਵਾਪਸ ਆਏ, ਫਿਰ ਨੀਚੇ ਤੋਂ ਉੱਪਰ ਵੱਲ ਨੂੰ ਟਾਂਕਾ ਹਮੇਸ਼ਾ ਐਂ ਟੇਢਾ ਹੀ ਭਰਨਾ, ਟਾਂਕਾ ਹਮੇਸ਼ਾ ਟੇਢਾ ਭਰਨਾ। ਟਾਂਕਾ ਹਮੇਸ਼ਾ ਇਸ ਤਰ੍ਹਾਂ ਟੇਢਾ ਭਰਨਾ।
ਆਹ ਵਾਲੇ 'ਚ ਉੱਪਰ ਤੋਂ ਨੀਚੇ ਨੂੰ। ਵੈਸੇ ਤਾਂ ਜਦੋਂ ਤੁਸੀਂ ਪਾਉਣ ਲੱਗ ਗਏ ਨਾ, ਤੁਹਾਨੂੰ ਆਪਦੇ ਆਪ ਹੀ ਪਤਾ ਲੱਗ ਜਾਂਦਾ। ਦੇਖੋ, ਆਹ ਉੱਪਰ ਦੀ ਹੈ ਨਾ, ਤਾਂ ਹੁਣ ਇਹ ਥੱਲੇ ਦੀ, ਆਹ ਵਾਲਾ ਸੂਈ ਦੇ ਉੱਪਰ ਦੀ, ਠੀਕ ਹੈ। ਫਿਰ ਉੱਪਰ ਤੋਂ ਨੀਚੇ ਨੂੰ ਟੇਢਾ, ਉੱਪਰ ਤੋਂ ਨੀਚੇ ਨੂੰ ਟੇਢਾ, ਫਿਰ ਇਧਰੋਂ ਆ ਦੇਖੋ ਥੱਲੇ ਤੋਂ ਉੱਪਰ ਨੂੰ, ਟਾਂਕਾ ਹਮੇਸ਼ਾ ਟੇਢਾ ਭਰਨਾ। ਫਿਰ ਇੱਧਰ ਇੱਥੇ ਆ ਗਏ ਸੀ, ਨੀਚੇ ਤੋਂ ਉੱਪਰ ਨੂੰ। ਸੋ ਮੇਰੀਆਂ ਭੈਣਾਂ ਕਹਿੰਦੀਆਂ ਸੀ ਕਿ ਦੀਦੀ ਤੁਸੀਂ ਲਾਈਟ ਕਲਰ ਨਾ ਵਰਤਿਆ ਕਰੋ, ਆਪਾਂ ਡਾਰਕ ਕਲਰ ਹੀ ਯੂਜ਼ ਕਰਨ ਲੱਗ ਗਏ। ਅੱਜ ਰੈੱਡ ਹੈ ਨਹੀਂ ਸੀ ਮੇਰੇ ਕੋਲ, ਅੱਜ ਆਪਾਂ ਔਰੇਂਜ ਕਲਰ ਨਾਲ ਕੰਮ ਕਰ ਰਹੇ ਹਾਂ। ਆ ਦੇਖੋ, ਆਹ ਉੱਪਰ ਦੀ ਗਿਆ, ਆਹ ਸੂਈ ਦੇ ਨੀਚੇ, ਇਹਦੇ ਨੀਚੇ ਦੀ, ਹੁਣ ਫਿਰ ਉੱਪਰ ਦੀ, ਤਾਂ ਫਿਰ ਇੱਥੇ ਅਸੀਂ ਉੱਪਰ ਤੋਂ ਨੀਚੇ ਨੂੰ ਟੇਢਾ ਟਾਂਕਾ ਭਰਾਂਗੇ ਇਸ ਤਰ੍ਹਾਂ। ਸੋ ਹੁਣ ਆ ਉੱਪਰ ਦੀ, ਇਹਦੇ ਸੂਈ ਨੀਚੇ ਦੀ, ਤੇ ਜਿਹੜਾ ਬਾਹਰ ਦੀ ਟਾਂਕਾ ਭਰਨਾ ਸੀ ਉਹ ਤਾਹਾਂ ਤੋਂ ਨੀਚੇ ਵੱਲ ਨੂੰ ਇਸ ਤਰ੍ਹਾਂ। ਹਮੇਸ਼ਾ ਟੇਢਾ ਟਾਂਕਾ ਹੀ ਭਰਨਾ, ਇਹ ਇਸ ਤਰ੍ਹਾਂ ਉੱਪਰ ਵੱਲ ਨੂੰ, ਨੀਚੇ ਤੋਂ ਉੱਪਰ ਨੂੰ, ਫਿਰ ਨੀਚੇ ਤੋਂ ਉੱਪਰ ਨੂੰ, ਇੱਧਰ ਉੱਪਰੋਂ ਨੀਚੇ ਨੂੰ, ਇਸ ਤਰ੍ਹਾਂ। ਆਹ ਸੂਈ ਦੇ ਨੀਚੇ, ਫਿਰ ਧਾਗੇ ਦੇ ਨੀਚੇ ਦੀ ਸੂਈ ਉੱਪਰ ਵੱਲ ਨੂੰ ਜਾਵਾਂਗੇ, ਫਿਰ ਉੱਪਰ ਤੋਂ ਨੀਚੇ ਨੂੰ ਟੇਢਾ ਟਾਂਕਾ ਭਰਾਂਗੇ ਐਵੇਂ। ਬਸ ਤੁਸੀਂ ਦੇਖ ਕੇ ਆਸਾਨੀ ਨਾਲ ਕਰ ਸਕਦੇ ਹੋ, ਹਨਾ। ਤਾਂ ਆਹ ਵਾਲਾ ਅਸੀਂ ਨੀਚੇ ਤੋਂ ਉੱਪਰ ਨੂੰ ਟੇਢਾ ਭਰਨਾ, ਜਿਹੜਾ ਬਾਹਰ ਨੂੰ ਭਰਨਾ ਹੁੰਦਾ। ਫਿਰ ਆਹ ਵਾਲਾ ਇਸ ਤਰ੍ਹਾਂ ਟੇਢਾ ਟਾਂਕਾ ਭਰਾਂਗੇ। ਜਿੰਨੇ ਵੀ ਟਾਂਕੇ ਭਰਨੇ ਅਸੀਂ ਸਾਰੇ ਟੇਢੇ ਹੀ ਭਰਨੇ ਆ। ਆਉਣੀ ਆ ਪੁੱਤ। ਹੁਣ ਦੇਖੋ, ਆਹ ਇਹਦੇ ਉੱਪਰ ਦੀ ਆ, ਤਾਂ ਆਹ ਆਪਾਂ ਇਹਦੇ ਥੱਲੇ ਦੀ ਕਰਤਾ, ਇਹਦੇ ਨੀਚੇ ਦੀ ਸੂਈ ਕੱਢਾਂਗੇ ਇਸ ਤਰ੍ਹਾਂ। ਨੀਚੇ ਦੀ ਸੂਈ ਕੱਢ ਲਈ, ਇਧਰੋਂ ਟਾਂਕਾ ਭਰਨਾ ਉੱਪਰ ਤੋਂ ਨੀਚੇ ਨੂੰ, ਉੱਪਰ ਤੋਂ ਨੀਚੇ ਨੂੰ। ਹੁਣ ਉੱਪਰ ਵੱਲ ਨੂੰ ਜਾਵਾਂਗੇ, ਫੇਰ ਟਾਂਕਾ ਜਿਹੜਾ ਉੱਪਰ ਤੋਂ ਨੀਚੇ ਨੂੰ, ਠੀਕ ਹੈ, ਇਸ ਤਰ੍ਹਾਂ ਫਿਰ ਨੀਚੇ ਤੋਂ ਉੱਪਰ ਨੂੰ ਟਾਂਕਾ ਟੇਢਾ ਹੀ ਭਰਨਾ। ਹੁਣ ਦੇਖੋ, ਆਹ ਉੱਪਰ ਦੀ ਹੈ ਤਾਂ ਇਹਦੇ ਆਪਾਂ ਧਾਗਾ ਉੱਤੋਂ ਦੀ ਲੈ ਕੇ ਚੱਲਾਂਗੇ। ਆਹ ਦੱਬਿਆ ਹੋਇਆ ਸੀ ਤਾਂ ਆਪਾਂ ਇਹਨੂੰ ਚੱਕ ਲੈਣਾ, ਆਹ ਦੱਬਣਾਗਾ, ਇੱਕ ਦੱਬਣਾ ਇੱਕ ਚੱਕਣਾ। ਫਿਰ ਇਸ ਤਰ੍ਹਾਂ ਥੱਲੇ ਤੋਂ ਉੱਪਰ ਨੂੰ ਟੇਢਾ ਟਾਂਕਾ ਭਰਿਆ, ਫਿਰ ਆਹ ਦੱਬਣਾ, ਆਹ ਦੱਬਿਆ ਹੋਇਆ ਇਹਨੂੰ ਚੱਕਣਾ। ਠੀਕ ਹੈ। ਆਪਣੀ ਮੈਂ ਨਾ ਛਿੱਤਰ ਲਾਉਂ। ਹਾਂਜੀ, ਇਸ ਤਰ੍ਹਾਂ ਆਪਾਂ ਇਹਦੇ ਸਾਹਮਣੇ ਆ ਗਏ ਤਾਂ ਇਹਦੇ ਸਾਹਮਣੇ ਆਪਾਂ ਇੱਥੇ ਟਾਂਕਾ ਭਰਨਾ ਇਸ ਤਰ੍ਹਾਂ ਟੇਢਾ। ਮੈਂ ਰੀਨਾ ਉਹ ਬਾਹਰ ਬੰਦ ਕਰ ਲਾ ਪੁੱਤ। ਹਾਂਜੀ, ਇਸ ਤਰ੍ਹਾਂ ਆਪਾਂ ਇਹਦੇ ਸਾਹਮਣੇ ਟਾਂਕਾ ਭਰਨਾ ਤਾਂ ਇਹ ਟਾਂਕਾ ਅਸੀਂ ਉੱਪਰੋਂ ਥੱਲੇ ਨੂੰ ਐਵੇਂ ਭਰਨਾ, ਟੇਢਾ ਟਾਂਕਾ ਹੀ ਭਰਨਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ, ਆਹ ਇੰਨਾ ਕੁ ਅਸੀਂ ਟੇਢਾ ਟਾਂਕਾ ਭਰਨਾ। ਤਾਂ ਅਸੀਂ ਉੱਪਰ ਨੂੰ ਜਾਵਾਂਗੇ ਹੁਣ ਇਸ ਤਰ੍ਹਾਂ, ਤਾਂ ਅਸੀਂ ਉੱਪਰੋਂ ਇਸ ਤਰ੍ਹਾਂ ਟੇਢਾ ਟਾਂਕਾ ਭਰਨਾ। ਮੈਂ ਜ਼ੂਮ ਕਰਾਂ, ਐਵੇਂ ਟੇਢਾ ਟਾਂਕਾ ਭਰਨਾ, ਠੀਕ ਹੈ। ਇਸ ਤਰ੍ਹਾਂ ਟੇਢਾ ਟਾਂਕਾ ਭਰਨਾ। ਇਸ ਤਰ੍ਹਾਂ ਟੇਢਾ ਟਾਂਕਾ ਭਰ ਕੇ ਅਸੀਂ ਫਿਰ ਇੱਧਰ ਨੂੰ ਜਾਣਾ, ਇੱਧਰ ਨੂੰ ਇਸ ਤਰ੍ਹਾਂ, ਫਿਰ ਅਸੀਂ ਨੀਚੇ ਵੱਲ ਨੂੰ, ਨੀਚੇ ਤੋਂ ਉੱਪਰ ਨੂੰ ਟੇਢਾ। ਹਮੇਸ਼ਾ ਛਿੰਦੀ ਬੂਟੀ ਦੇ ਵਿੱਚ ਨਾ ਵੀ ਟੇਢੇ ਟਾਂਕੇ ਹੀ ਚੱਕੇ ਜਾਂਦੇ ਜਿਹੜਾ ਕੱਪੜਾ ਚੱਕਦੇ ਆ। ਆਹ ਕੀ ਤਰੀਕਾ ਹੈ? ਸੋ ਇਸ ਤਰ੍ਹਾਂ ਅਸੀਂ ਟਾਂਕੇ ਭਰਨੇ ਆ ਜੀ, ਹਮੇਸ਼ਾ ਟੇਢੇ ਟਾਂਕੇ ਹੀ ਭਰਨੇ ਆ। ਆ ਦੇਖੋ ਟੇਢਾ ਟਾਂਕਾ, ਹੁਣ ਆ ਇਹਦੇ ਉੱਪਰ ਹੈ ਤਾਂ ਇਹਨੂੰ ਅਸੀਂ ਦੱਬ ਲੈਣਾ। ਆ ਦੱਬਿਆ ਹੋਇਆ ਦੇਖੋ, ਆਹ ਦੱਬਿਆ ਹੋਇਆ ਨਾ, ਤਾਂ ਇਹਨੂੰ ਅਸੀਂ ਚੱਕਾਂਗੇ ਐਵੇਂ। ਸੋ ਆਹ ਟਾਂਕਾ ਅਸੀਂ ਇਸ ਤਰ੍ਹਾਂ ਹੇਠਾਂ ਤੋਂ ਉੱਪਰ ਨੂੰ ਲੈ ਕੇ ਜਾਵਾਂਗੇ। ਕੁਛ ਨਹੀਂ ਹੈਗਾ ਇਹਦੇ ਵਿੱਚ ਕੰਮ ਕਰਨਾ, ਕੋਈ ਬਹੁਤਾ ਔਖਾ ਨਹੀਂ ਛਿੰਦੀ ਦਾ, ਬਸ ਤੁਹਾਨੂੰ ਤਾਣਾ ਪਾਉਣਾ ਆਉਣਾ ਚਾਹੀਦਾ। ਜਦੋਂ ਤੁਸੀਂ ਤਾਣਾ ਪਾਉਣ ਲੱਗ ਗਏ ਫਿਰ ਤਾਂ ਆਪੇ ਆਪ ਬੁਣੀ ਜਾਂਦੀ ਹੈ ਬਾਅਦ ਦੇ ਵਿੱਚ ਤਾਂ। ਸੋ ਆਹ ਅਸੀਂ ਇੱਧਰੋਂ ਆਹ ਦੇਖੋ, ਆਹ ਅਸੀਂ ਦੱਬਣਾ, ਆਹ ਅਸੀਂ ਚੱਕਣਾ, ਆਹ ਅਸੀਂ ਦੱਬਣਾ।
ਬਾਹਰ ਸਬਜ਼ੀ ਵਾਲਾ ਆ ਗਿਆ। ਇਸ ਤਰ੍ਹਾਂ ਫਿਰ ਅਸੀਂ ਆਹ ਦੱਬਣਾ, ਆਹ ਚੱਕਣਾ, ਆਹ ਦੱਬਾਂਗੇ ਇਹਦੇ ਉੱਪਰ ਦੀ ਆਨੇ। ਫਿਰ ਇਸ ਤਰ੍ਹਾਂ ਇੱਥੋਂ ਟੇਢਾ ਟਾਂਕਾ, ਆਹ ਦੱਬ ਦੇਣਾ, ਆਹ ਚੱਕ ਲੈਣਾ, ਠੀਕ ਹੈ। ਫਿਰ ਇਧਰੋਂ ਟੇਢਾ ਟਾਂਕਾ। ਇਹ ਵੀ ਜਿਵੇਂ ਮੈਂ ਪਹਿਲਾਂ ਚੋਪ ਦਾ ਵਰਕ ਪਾਇਆ ਸੀ ਹਨਾ, ਵੀ ਆਪਾਂ ਕਾਫੀ ਵੀਡੀਓ ਚੋਪ ਦੀਆਂ ਪਾ ਚੁੱਕੇ ਆ, ਤਾਂ ਇਹ ਵੀ ਉਵੇਂ ਜਿੱਥੋਂ ਅਸੀਂ ਸ਼ੁਰੂ ਕਰਦੇ ਆ ਉੱਥੇ ਆ ਕੇ ਖਤਮ ਹੁੰਦੀ ਹੁੰਦੀ ਆ ਛਿੰਦੀ ਦਾ ਕੰਮ ਵੀ। ਜਿਹੜੇ ਪੁਆਇੰਟ ਤੋਂ ਸ਼ੁਰੂ ਕੀਤਾ ਉਸੇ ਪੁਆਇੰਟ ਤੇ ਆ ਕੇ ਛਿੰਦੀ ਦਾ ਕੰਮ ਖਤਮ ਹੁੰਦਾ। ਇਸ ਤਰ੍ਹਾਂ ਆ ਦੇਖੋ, ਆਹ ਇਹਦੇ ਉੱਪਰ ਦੀ ਆਂਦਾ ਤੇ ਇਹਨੂੰ ਹੁਣ ਅਸੀਂ ਦੱਬਾਂਗੇ। ਆਹ ਵਾਲੇ ਨੂੰ ਅਸੀਂ ਸੂਈ ਤੇ ਚੱਕ ਲਿਆ, ਆਹ ਵਾਲੇ ਨੂੰ ਅਸੀਂ ਦੱਬਤਾ ਇਸ ਤਰ੍ਹਾਂ। ਇੱਥੋਂ ਅਸੀਂ ਟੇਢਾ ਟਾਂਕਾ ਭਰਿਆ ਇੱਧਰ ਦੀ, ਤਾਂ ਇਸ ਤਰ੍ਹਾਂ ਆ ਦੇਖੋ, ਇਸ ਪੁਆਇੰਟ ਤੋਂ ਅਸੀਂ ਸ਼ੁਰੂ ਕੀਤਾ ਸੀ, ਇੱਥੇ ਅਸੀਂ ਥੋੜਾ ਜਿਹਾ ਵਧਾ ਕੇ ਬਾਹਰ ਨੂੰ ਥੱਲੇ ਨੂੰ ਧਾਗਾ ਲੈ ਗਏ। ਇਸ ਪੁਆਇੰਟ ਤੋਂ ਅਸੀਂ ਸ਼ੁਰੂ ਕੀਤਾ ਸੀ, ਇਸ ਪੁਆਇੰਟ ਤੇ ਆ ਕੇ ਇਹ ਖਤਮ ਹੋ ਗਿਆ। ਹਾਂਜੀ, ਅੱਜ ਵਾਲੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਨੈਕਸਟ ਪਾਰਟ ਆਪਾਂ ਕੱਲ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਇਹਨੂੰ ਕਿਵੇਂ ਭਰਨਾਗਾ। ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਹੈ, ਫਿਰ ਮੈਨੂੰ ਅਪਲੋਡਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਇਸ ਲਈ ਆਪਾਂ ਇਹਨੂੰ ਦੋ ਪਾਰਟਸ ਦੇ ਵਿੱਚ ਅਪਲੋਡ ਕਰਾਂਗੇ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਸੋ ਜਿਵੇਂ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਹੜ੍ਹਾਂ ਦੀ ਗੱਲ ਕੀਤੀ ਸੀ, ਤਾਂ ਪਲੀਜ਼ ਸਾਰੇ ਜਾਣੇ ਆਪਦੇ ਆਪਦੇ ਬੇਸ ਤੇ ਹਨਾ ਜਿੰਨੇ ਜੋਗੇ ਹੈਗੇ ਆ ਉਨੀ ਮਦਦ ਜ਼ਰੂਰ ਕਰੋ। ਸੋ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।